ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀਆਂ ਦਾ ਜਨਮ ਦਿਨ ਹੈ, ਜਨਮ ਦਿਹਾੜਾ ਹੈ। ਸਭ ਤੋਂ ਪਹਿਲਾਂ ਆਪ ਲੱਖ ਲੱਖ ਵਧਾਈਆਂ। ਜੋ ਸਰਧਾ ਪ੍ਰੇਮ ਬਾਬਾ ਦੀਪ ਸਿੰਘ ਜੀ ਨੇ ਕਮਾਇਆ ਗੁਰੂ ਦੇ ਪ੍ਰਤੀ, ਜੋ ਬਾਜਾਂ ਵਾਲੀ ਸੀਸ ਪ੍ਰਾਪਤ ਕੀਤੀ, ਮਹਾਰਾਜ ਕਿਰਪਾ ਕਰਨ ਆਪਾਂ ਸਭਨਾਂ ਨੂੰ ਉਹੀ ਪਿਆਰ ਮਿਲੇ, ਉਹੀ ਗੁਰਸਿੱਖੀ ਜੀਵਨ, ਸਰਧਾ ਭਰੋਸਾ ਜਿਸ ਨੂੰ ਕਮਾ ਕੇ ਆਪਾਂ ਵੀ ਗੁਰੂ ਦੇ ਪਿਆਰੇ ਬਣ ਸਕੀਏ। ਗੁਰੂ ਪਿਆਰਿਓ, ਆਪਾਂ ਇੱਕ ਸਵਾਲ ਜ਼ਿਹਨ ਵਿੱਚ ਆਉਂਦਾ ਹੈ ਕਿ ਜਦੋਂ ਬਾਬਾ ਦੀਪ ਸਿੰਘ ਜੀ ਨੇ ਪਿਆਰ ਵਾਲੇ ਸੀ ਗੁਰੂ ਗੋਬਿੰਦ ਸਿੰਘ ਜੀਆਂ ਦੇ, ਘੋੜਸਵਾਰੀ ਵੀ ਕਰਦੇ, ਸ਼ਿਕਾਰ ਵੀ ਕਰਦੇ ਤੇ ਬਹੁਤ ਮਾਹਿਰ ਸੀ। ਜਦੋਂ ਕਿਲ੍ਹਾ ਛੱਡਿਆ ਮਹਾਰਾਜ ਜੀ ਨੇ, ਬਾਬਾ ਦੀਪ ਸਿੰਘ ਨਾਲ ਕਿਉਂ ਨਹੀਂ ਸੀ ਚਮਕੌਰ ਦੀ ਜੰਗ ਵਿੱਚ, ਜਾਂ ਜਦੋਂ ਸਰਸਾ ਦੇ ਕਿਨਾਰੇ ਵਿਘਨ ਰੁਕਾਵਟਾਂ ਪਈਆਂ, ਜੰਗ ਹੋਈ, ਸਰਸਾ ਪਾਰ ਕੀਤੀ, ਉਸ ਵੇਲੇ ਬਾਬਾ ਦੀਪ ਸਿੰਘ ਜੀ ਕਿੱਥੇ ਸੀ? ਇਤਿਹਾਸ ਪੜ੍ਹਿਆਂ ਪਤਾ ਲੱਗਦਾ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਕੋਲ ਬਾਬਾ ਦੀਪ ਸਿੰਘ ਦੇ ਪਿਤਾ ਭਗਤ ਜੀ, ਜੋ ਭਗਤ ਸਿੰਘ ਬਣ ਗਏ ਸੀ ਨਾਮ ਦੇ ਕੇ ਸਿੰਘ, ਅੰਮ੍ਰਿਤ ਛਕ ਕੇ ਤੇ ਬੀਬੀ ਜਿਊਣੀ ਕੌਰ ਜੀ ਆਏ ਦੁਬਾਰਾ ਕਿ ਸਾਨੂੰ ਜੀ ਦੀਪ ਸਿੰਘ ਨੂੰ ਘਰ ਲੈ ਜਾਣਾ ਹੈ, ਵਿਆਹ ਸ਼ਾਦੀ ਕਰਨੀ ਹੈ, ਤਾਂ ਮਹਾਰਾਜ ਨੇ ਖਿੜੇ ਮੱਥੇ ਭੇਜਿਆ ਸੀ ਕਿ ਜਾਓ ਜੀ, ਘਰ ਲੈ ਕੇ ਜਾਓ। ਨਾਲ ਇੱਕ ਵਚਨ ਕੀਤਾ ਸੀ ਕਿ ਹੁਣ ਤੁਸੀਂ ਵਾਪਸ ਨਹੀਂ ਆਉਣਾ, ਸਗੋਂ ਉੱਥੇ ਹੀ ਰਹਿਣਾ ਹੈ, ਸਿੱਖੀ ਦਾ ਪ੍ਰਚਾਰ ਕਰਨਾ, ਸਿੱਖੀ ਨੂੰ ਕਰਨਾ ਹੈ ਪ੍ਰਫੁੱਲਤ। ਪਤਾ ਕਿਉਂ ਸੀ? ਬਾਜਾਂ ਵਾਲੇ ਅਗੰਮੀ ਤਾਕਤਾਂ ਦੇ ਮਾਲਕ, ਅਗੰਮੀ ਸੋਚ ਦੇ, ਪਤਾ ਸੀ ਵੀ ਜੰਗ ਹੋਣੀ ਹੈ ਚਮਕੌਰ ਸਾਹਿਬ ਦੀ, ਤੇ ਅੱਗੇ ਜਰਨੈਲ ਚਾਹੀਦਾ ਉਸ ਤੋਂ ਬਾਅਦ ਕੌਮ ਨੂੰ ਚਲਾਉਣ ਵਾਸਤੇ, ਨਵੇਂ ਸਿੰਘ ਸਾਜਣ ਵਾਸਤੇ, ਜਜ਼ਬਾ ਦੇਣ ਵਾਸਤੇ। ਇਸ ਵਾਸਤੇ ਭਾਈ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਪਹਿਲਾਂ ਹੀ ਉੱਥੇ ਭੇਜ ਦਿੱਤਾ ਸੀ ਤੇ ਬਾਹਰ ਵੀ ਜੇ ਲੋੜ ਪਈ ਦਮਦਮਾ ਸਾਹਿਬ ਆ ਕੇ ਚਿੱਠੀ ਭੇਜ ਕੇ ਬੁਲਾਇਆ ਸੀ ਬਾਬਾ ਦੀਪ ਸਿੰਘ ਜੀ ਨੂੰ। ਇਹਨਾਂ ਪਾਸੇ ਵਿੱਚ ਮਹਾਰਾਜ ਜੀ ਨੇ ਪਾਵਨ ਬਾਣੀ ਦਾ ਉਤਾਰਾ ਕਰਵਾਇਆ, ਕਿਉਂਕਿ ਧੀਰਮਲੀਆਂ ਨੇ ਬੀੜ ਦੇਣ ਤੋਂ ਮਨ੍ਹਾ ਕੀਤਾ ਸੀ ਤੇ ਜਿਹੜੀ ਬੀੜ ਸੀ ਮਹਾਰਾਜ ਦੀਵਾਨੀ 9 ਮਹੀਨੇ 9 ਦਿਨਾਂ ਵਿੱਚ ਤੇ 9 ਹੀ ਘੜੀਆਂ ਲਾ ਕੇ ਭਾਈ ਸਾਹਿਬ ਮਨੀ ਸਿੰਘ ਤੇ ਬਾਬਾ ਦੀਪ ਸਿੰਘ ਲਿਖਾਰੀ ਬਣੇ। ਉਹ ਪੂਰੇ ਸਮੁੱਚੇ ਬੀੜ ਦਾ ਉਤਾਰਾ ਕੀਤਾ। ਨਾਲ ਹੀ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦੀ ਬਾਣੀ ਵਿੱਚ ਦਰਜ ਕਰਕੇ ਸੰਪੂਰਨਤਾ ਬਖਸ਼ੀ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਕਿਰਪਾ ਬਣੀ। ਆਪ ਜ਼ਰੂਰ ਭਾਈ ਐਸੇ ਮਹਾਨ ਯੋਧਾ ਨੂੰ ਨਮਸਕਾਰ ਕਰੋ, ਆਸੀਸ ਬਖਸ਼ੋ ਮਹਾਰਾਜ ਦੇ ਦਰ ਤੋਂ ਲੈ ਕੇ। ਮਹਾਰਾਜ ਜੀ, ਸਾਨੂੰ ਵੀ ਗੁਰਸਿੱਖੀ ਦਾਤ ਆਪ ਕਿਰਪਾ ਕਰ ਬਖਸ਼ ਦਿਓ ਜੀ, ਸਾਡਾ ਜੀਵਨ ਸਫਲਾ ਬਣ ਜੇ। ਸੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸੱਚੇ ਪਾਤਸ਼ਾਹ ਕਿਰਪਾ ਕਰਨ। ਆਪ ਸਾਹਿਬ ਐਸੇ ਮਹਾਨ ਜਰਨੈਲ ਵਿਦਵਾਨ ਜੋ ਯੋਧਾ ਦੀ ਯਾਦ ਵਿੱਚ ਜੋ ਜਨਮ ਦਿਨ ਹੈ, ਆਓ ਸਿਮਰਨ ਨਾਲ ਜੁੜਨਾ ਕਰੀਏ, 2 ਮਿੰਟ ਸਿਮਰਨ ਕਰੀਏ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।